ਤੋਂ ਪਹਿਲਾਂ ਅਸੀਂ ਬਾਬਾ ਜੀ ਨੂੰ ਤੇ ਨਗਰ ਨਿਵਾਸੀਆਂ ਨੂੰ ਤੇ ਸਮੂਹ ਗ੍ਰਾਮ ਪੰਚਾਇਤ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਕਿ ਬਾਬਾ ਜੀ ਦਾ ਸਲਾਨਾ ਜੋੜ ਮੇਲਾ ਚੱਲ ਰਿਹਾ ਆ। ਚੰਦ ਹੀ ਮਿੰਟਾਂ 'ਚ ਕਵਾਲੀਆਂ ਦਾ ਪ੍ਰੋਗਰਾਮ ਸ਼ੁਰੂ ਹੋਣ ਵਾਲਾ ਹੈ।
ਇੱਕ ਗਲਾਸ।
ਸੰਗਤਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਪੰਡਾਲ 'ਚ ਪਹੁੰਚੋ।
ਕੁੰਚਕਾ ਤਿਵਾੜੀ।
ਕਿੱਥੋਂ ਦੇ ਰਹਿਣ ਵਾਲੇ?
ਇਹ ਬਸੰਤ ਵਿਹਾਰ ਅਰਬਨ ਅਸਟੇਟ।
ਅੱਜ ਤੁਸੀਂ ਦਰਬਾਰ ਤੇ ਮੱਥਾ ਟੇਕਣ ਆਏ ਹੋ, ਤੁਹਾਨੂੰ ਕਿੱਦਾਂ ਲੱਗ ਰਿਹਾ?
ਬਹੁਤ ਅੱਛਾ ਲੱਗਿਆ। ਮੈਂ ਪਹਿਲੀ ਵਾਰੀ ਆਈ ਹਾਂ, ਜਸ਼ ਲੈ ਕੇ ਆਇਆ।
ਅੱਛਾ ਜੀ।
ਜਸ਼ ਲੈ ਕੇ ਆਇਆ ਵਾ, ਮੈਂ ਇਹਦੇ ਨਾਲ ਆਈ ਹਾਂ।
ਇਸ ਦਰਬਾਰ 'ਚ ਤੁਹਾਡੀਆਂ ਬਹੁਤ ਆਸਾਂ ਉਮੀਦਾਂ ਪੂਰੀਆਂ ਹੋਈਆਂ ਹੋਣੀਆਂ।
ਬਹੁਤ ਜ਼ਿਆਦਾ ਮੈਨੂੰ ਅੱਛਾ ਲੱਗਾ ਪਹਿਲੀ ਵਾਰੀ ਆ ਕੇ, ਬਹੁਤ ਅੱਛਾ ਅੰਦਰੋਂ ਫੀਲਿੰਗ ਅੱਛੀ ਬਹੁਤ ਆਈ ਹੈ।
ਤੁਸੀਂ ਆਪਣੇ ਵਰਗੇ ਹੋਰ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਆਨੇ ਕਿ ਜ਼ਰੂਰ ਆਵੋ, ਕੋਸ਼ਿਸ਼ ਕਰੂੰਗੀ ਮੈਂ ਫੇਰ ਇਹਦੇ ਨਾਲ ਆਊਂਗੀ। ਬਹੁਤ ਅੱਛਾ ਲੱਗਾ ਮੈਨੂੰ ਇੱਥੇ ਇਹਨਾਂ ਨੂੰ ਮਿਲ ਕੇ, ਬਹੁਤ ਅੱਛਾ ਲੱਗਾ ਸਾਰਾ, ਬਹੁਤ ਬਹੁਤ ਅੱਛੀਆਂ ਬਲੈਸਿੰਗ ਦਿੱਤੀਆਂ ਇਹਨਾਂ ਨੇ।
ਠੀਕ ਠੀਕ।
ਪਤਾ ਨਹੀਂ ਕਰਮਾਂ ਵਾਲਾ ਦਿਨ ਅੱਜ ਜਿਹੜਾ ਅਸੀਂ ਇੱਥੇ ਆਏ ਆ, ਕੀ ਆ ਚੀਜ਼ ਕਿਸ ਰੂਪ 'ਚ ਸਾਨੂੰ ਬੁਲਾਇਆ ਵਾ, ਮੈਨੂੰ ਨਹੀਂ ਪਤਾ।
ਠੀਕ ਠੀਕ।
ਮੇਰਾ ਰੇਸ਼ਮ ਸਿੰਘ ਜੀ।
ਅੱਛਾ, ਅੱਜ ਤੁਸੀਂ ਇੱਥੇ ਮੇਲੇ ਮੱਥਾ ਟੇਕਣ ਆਏ ਦਰਬਾਰ ਤੇ, ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਇਹੋ ਆ ਵੀ ਵੱਧ ਚੜ੍ਹ ਕੇ ਲੋਕਾਂ ਨੂੰ, ਸੰਗਤਾਂ ਨੂੰ ਜੋੜਨਾ ਚਾਹੀਦਾ, ਪਿਆਰ ਮੁਹੱਬਤ ਨਾਲ ਰਹਿਣਾ ਚਾਹੀਦਾ, ਈਰਖਾਬਾਜ਼ੀ ਛੱਡਣੀ ਚਾਹੀਦੀ ਹੈ।
ਠੀਕ ਹੈ। ਪਿੰਡ ਵਾਸੀਆਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪਿੰਡ ਵਾਸੀ ਨੂੰ ਵੀ ਇਹ ਵੀ ਰਲ ਮਿਲ ਕੇ ਰਹੋ, ਤਰੱਕੀ ਵੱਲ ਤੁਰੋ, ਪੁੱਠੇ ਸਿੱਧੇ ਕੰਮਾਂ ਤੋਂ ਨਿਆਣੇ ਨਸ਼ਾ ਛੱਡ ਕੇ ਕਮਾਈ ਵੱਲ ਤੁਰੋ।
ਜਦ ਦੁਨੀਆ ਨੇ ਫੱਟੀਆਂ ਪੋਚ
ਮੇਲੇ ਦੀਆਂ ਬਹੁਤ ਬਹੁਤ ਸੰਗਤਾਂ ਨੂੰ ਮੁਬਾਰਕਾਂ, ਚੜ੍ਹਦੀ ਕਲਾ ਰੱਖੇ ਇਹਨਾਂ ਨੂੰ ਵੀ।
ਤੀਵੀਂ ਦਾ।
9 ਵਜੇ ਤੇ ਰੱਖਣਾ ਆਪਾਂ ਪ੍ਰੋਗਰਾਮ ਨਾ, ਜਿੱਦਾਂ ਕੜੇ ਕਲਾਕਾਰ ਬਹੁਤ ਆਏ ਆ, ਕਵਾਲੀਆ ਵੀ ਆਉਣਾ।